ਜੀ ਜੀ ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦੀ ਮਿਹਰ ਸਦਕਾ ਅੱਜ ਇੱਕ ਆਮ ਕਰਦਾ ਨੌਜਵਾਨ ਜ਼ਿਲ੍ਹੇ ਦੀ ਸਭ ਤੋਂ ਵੱਡੀ ਚੇਅਰਮੈਨੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ ਆਪਣੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਡੇ ਪੰਜਾਬ ਦੇ ਅਬਜ਼ਰਵਰ ਸ੍ਰੀ ਮਨੀਸ਼ ਸੋਧਿਆ ਜੀ ਸਾਡੇ ਪੰਜਾਬ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਮੇਰੇ ਵੱਡੇ ਭਰਾ ਸ਼ਰੀ ਕਲਸੀ ਜੀ ਸਾਡੇ ਨਾਲ ਇਸ ਪ੍ਰੈਸ ਕਾਨਫਰੰਸ ਮੇਰੇ ਦਫਤਰ ਦੇ ਵਿੱਚ ਮੌਜੂਦ ਸਾਡੇ ਜ਼ਿਲ੍ਹੇ ਦੇ ਐਮਐਲਏ ਸਹਿबान ਗੁਰਦੀਪ ਰੰਧਾਵਾ ਜੀ ਅਮਰਪਾਲ ਜੀ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਰਮਨ ਬੈਲ ਜੀ ਹਲਕਾ ਇੰਚਾਰ ਗੁਰਦਾਸਪੁਰ ਬਲਬੀਰ ਪੰਨੂ ਜੀ ਹਲਕਾ ਇੰਚਾਰ ਫਤਿਹਗੜ ਚੂੜੀਆਂ ਸਮਸ਼ੇਰ ਜੀ ਤੇ ਜਗਰੂਪ ਜੀ ਮੈਂ ਇਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਆਮ ਜੇ ਵਰਕਰ ਨੂੰ ਅੱਜ ਇਹ ਜਿਹੜਾ ਦਫ਼ਤਰ 'ਚ ਬਹਿਣ ਦਾ ਇਹ ਮੌਕਾ ਦਿੱਤਾ ਨਾਲ ਹੀ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਖੜੇ ਜਿੰਨੇ ਵੀ ਸਾਡੀ ਜ਼ਿਲ੍ਹੇ ਦੀ ਸਮੁੱਚੀ ਮੈਂ ਸਮਝਦਾ ਸਾਡੀ ਜ਼ਿਲ੍ਹੇ ਦੀ ਪਾਰਟੀ ਦੀ ਰੀਡ ਦੀ ਹੱਡੀ ਸਾਡੇ ਚੇਅਰਮੈਨ ਸਹਿਬਾਨ ਵਰਕਰ ਸਹਿਬਾਨ ਵਲੰਟੀਅਰ ਸਹਿਬਾਨ ਬਲਾਕ ਪ੍ਰਧਾਨ ਸਾਰੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਆਈ ਆ ਤੇ ਮੈਂ ਇਹਨਾਂ ਦਾ ਸਾਰੀ ਉਮਰ ਇੱਕ ਕਰਜ਼ ਨਹੀਂ ਦੇ ਸਕਦਾ ਮੈਂ ਇਹ ਪਲ ਮੇਰੀ ਜ਼ਿੰਦਗੀ 'ਚ ਤੁਸੀਂ ਇਹ ਯਾਦਗਾਰੀ ਪਲ ਬਣਾਇਆ ਮੈਂ ਇਸ ਲਈ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਕਰਦਾ ਤੇ ਸਾਰੀ ਉਮਰ ਲਈ ਇਹ ਮੇਰੇ ਤੇ ਤੁਸੀਂ ਸਾਨ ਚਾੜਿਆ ਅੱਜ ਮੈਂ ਬਤੌਰ ਡਿਸਟ੍ਰਿਕਟ ਪਲੈਨਿੰਗ ਕਮੇਟੀ ਡੀਪੀਸੀ ਦਾ ਚੇਅਰਪਰਸਨ ਚੇਅਰਮੈਨ ਵੱਜੋਂ ਅੱਜ ਆਪਣਾ ਕਾਰਜਕਾਰ ਸੰਭਾਲਿਆ ਇਹਦੇ ਵਿੱਚ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਮੁੱਚੇ ਜ਼ਿਲ੍ਹੇ ਦੇ ਇਕੱਲੇ-ਇਕੱਲੇ ਵਰਕਰ ਨੂੰ ਇਹ ਸੁਨੇਹਾ ਦੇਣਾ ਚਾਹਨਾ ਕਿ ਡੀਸੀ ਦਫ਼ਤਰ 'ਚ ਤੁਹਾਡਾ ਆਪਣਾ ਦਫ਼ਤਰ 318 ਨੰਬਰ ਕਮਰਾ ਖੁੱਲ ਚੁਕਿਆ ਤੁਸੀਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਵੀ ਸਾਡੀ ਪਾਰਟੀ ਦਾ ਵਰਕਰ ਕਿਸੇ ਵੀ ਗਲੀ ਦਾ ਮੈਂ ਫੇਰ ਕਿਹਨਾਂ ਨਾ ਮੈਂ ਪਾਰਟੀ ਹਾਈ ਕਮਾਂਡ ਨੂੰ ਵਾਦਾ ਕੀਤਾ ਸੀਗਾ ਅਖੀਰਲੇ ਕਤਾਰ ਦੇ ਵਰਕਰ ਨੂੰ ਵੀ ਮਹਿਸੂਸ ਹੋਊਗਾ ਕਿ ਉਹਦੀ ਸਰਕਾਰ ਆ ਉਹ ਡੀਸੀ ਦਫਤਰ ਆਵੇ ਤਾਂ ਪਹਿਲੋਂ 318 ਕਮਰੇ ਦੇ ਵਿੱਚ ਆਵੇ ਉਹਨਾਂ ਕੋਈ ਵੀ ਉਹਦਾ ਇਸ ਦਫਤਰ ਦੇ ਵਿੱਚ 70 ਮਹਿਕਮੇ ਨੇ ਇਸ ਦਫਤਰ ਦੇ ਵਿੱਚ ਤੇ ਉਹਦਾ ਕੰਮ ਇਸ ਦਫਤਰੋਂ ਬੜਾ ਬਖੂਬੀ ਕਰਾਇਆ ਜਾਊਗਾ ਉਹਨਾਂ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਇਹ ਦਫਤਰ ਮੈਂ ਖੁਦ ਇੱਥੇ ਰੋਜ਼ 2 ਤੋਂ 5 ਵਜੇ ਤੱਕ ਇੱਥੇ ਵਿਆਹ ਕਰੂੰਗਾ ਮੰਡੇ ਟੂ ਫਰਾਈਡੇ ਤੇ ਦਫਤਰ 9 ਤੋਂ 5 ਖੁੱਲਿਆ ਕਰੂਗਾ ਜਿੰਨੇ ਕੋਈ ਡੀਸੀ ਦਫਤਰ ਕੋਈ ਕਿਸੇ ਦਾ ਕੋਈ ਆਸ਼ੀਰਵਾਦ ਸਕੀਮ ਤੇ ਕੋਈ ਵੀ ਕਿਸੇ ਦਾ ਕੋਈ ਕੰਮ ਆ ਤੁਸੀਂ ਸਾਡੇ ਕੋ ਆਓ ਅਸੀਂ ਤੁਹਾਡੇ ਨਾਲ ਟੀਮ ਪਕਾਇਦਾ ਇੱਥੇ ਲਾ ਕੇ ਤੁਹਾਨੂੰ ਨਾਲ ਹੈਲਪ ਕਰਾਂਗੇ ਬਤਾਰ ਡੀਪੀਸੀ ਦਾ ਚੇਅਰਮੈਨ ਕੁਝ ਜ਼ਿੰਮੇਵਾਰੀਆਂ ਨੇ ਇਹਦੇ ਚ ਕੁਝ ਫੰਡਸ ਆਉਂਦੇ ਨੇ ਉਹ ਮੈਂ ਆਪਣੇ ਸਾਥੀਆਂ ਕੋਲੋਂ ਪ੍ਰੋਜੈਕਟ ਲੈ ਕੇ ਜੋ ਇਹਨਾਂ ਦੀ ਡਿਮਾਂਡ ਹੋਊਗੀ ਬਹੁਤ ਸੁਚੱਜੇ ਢੰਗ ਨਾਲ ਅਸੀਂ ਉਹਨੂੰ ਇਸਤੇਮਾਲ ਕਰਾਂਗੇ ਦੂਸਰਾ ਜਿਹੜਾ ਇਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ